ਮੇਰਾ ਅੱਜ ਜਿਹੜੀ ਮੀਟਿੰਗ ਹੋਈ ਹੈ, ਦੇਖੋ, ਸਾਡੀ ਪਾਰਟੀ 'ਚ ਅਸੀਂ ਹਰ ਆਪਣੇ ਮੇਨ ਵਰਕਰ ਨੂੰ ਪੁੱਛਦੇ ਹੁੰਦੇ ਹਾਂ, ਤੁਹਾਡੀ ਕੀ ਰਾਏ ਹੈ, ਤੁਹਾਡੇ ਪਾਰਲੀਮੈਂਟ 'ਚ ਕਿਹੜਾ ਕੈਂਡੀਡੇਟ ਹੋਣਾ ਚਾਹੀਦਾ ਹੈ। ਸੋ ਮੈਂ 6 ਪਾਰਲੀਮੈਂਟ ਹਲਕਿਆਂ ਦੀਆਂ ਮੀਟਿੰਗ ਕੀਤੀਆਂ, ਜਿੱਥੇ ਸਾਡੇ ਹਲਕਾ incharge, SGPC member, district president, important ਬੰਦੇ ਬੁਲਾਏ ਗਏ ਸੀ। ਇੰਡੀਵਿਜੂਅਲੀ ਉਹਨਾਂ ਨੂੰ ਮੈਂ ਮਿਲ ਕੇ, ਸਵੇਰੇ ਤੁਸੀਂ ਦੇਖਿਆ 11 ਵਜੇ ਤੋਂ ਮੈਂ ਇੱਥੇ ਬੈਠਾ, ਮਿਲ ਕੇ ਮੈਂ ਸਾਰਿਆਂ ਦੇ ਵਿਊਜ਼ ਲੈ ਲਏ, ਇੰਡੀਵਿਜੂਅਲੀ ਵਿਊ ਲਿੱਤੇ ਹੈ, ਕੰਬਾਈਨ ਕਰਕੇ, ਕਿਉਂਕਿ ਸਾਡਾ ਇੱਕ ਡੈਮੋਕ੍ਰੈਟਿਕ ਸਿਸਟਮ ਹੈ।
ਕਦੋਂ ਤੱਕ ਲਿਸਟ ਆ ਜਾਏਗੀ?
ਹਲੇ ਸਾਡਾ ਕੰਸਲਟੇਸ਼ਨ ਚੱਲ ਰਹੀ ਹੈ, ਕੰਸਲਟੇਸ਼ਨ ਦੇ ਬਾਅਦ ਅਸੀਂ ਦੱਸ ਦਾਂਗੇ।
ਤੁਸੀਂ ਇਲੈਕਸ਼ਨ ਨਹੀਂ ਲੜ ਰਹੇ? ਤੁਸੀਂ ਇਲੈਕਸ਼ਨ ਨਹੀਂ ਲੜ
ਮੈਂ ਨਹੀਂ ਲੜ ਰਿਹਾ। ਮੇਰਾ ਅੱਜ ਜਿਹੜੀ ਮੀਟਿੰਗ ਹੋਈ ਹੈ, ਦੇਖੋ, ਸਾਡੀ ਪਾਰਟੀ 'ਚ ਅਸੀਂ ਹਰ ਆਪਣੇ ਮੇਨ ਵਰਕਰ ਨੂੰ ਪੁੱਛਦੇ ਹੁੰਦੇ ਹਾਂ, ਤੁਹਾਡੀ ਕੀ ਰਾਏ ਹੈ, ਤੁਹਾਡੇ ਪਾਰਲੀਮੈਂਟ 'ਚ ਕਿਹੜਾ ਕੈਂਡੀਡੇਟ ਹੋਣਾ ਚਾਹੀਦਾ ਹੈ। ਸੋ ਮੈਂ 6 ਪਾਰਲੀਮੈਂਟ ਹਲਕਿਆਂ ਦੀਆਂ ਮੀਟਿੰਗ ਕੀਤੀਆਂ, ਜਿੱਥੇ ਸਾਡੇ ਹਲਕਾ incharge, SGPC member, district president, important ਬੰਦੇ ਬੁਲਾਏ ਗਏ ਸੀ। ਇੰਡੀਵਿਜੂਅਲੀ ਉਹਨਾਂ ਨੂੰ ਮੈਂ ਮਿਲ ਕੇ, ਸਵੇਰੇ ਤੁਸੀਂ ਦੇਖਿਆ 11 ਵਜੇ ਤੋਂ ਮੈਂ ਇੱਥੇ ਬੈਠਾ, ਮਿਲ ਕੇ ਮੈਂ ਸਾਰਿਆਂ ਦੇ ਵਿਊਜ਼ ਲੈ ਲਏ, ਇੰਡੀਵਿਜੂਅਲੀ ਵਿਊ ਲਿੱਤੇ ਹੈ, ਕੰਬਾਈਨ ਕਰਕੇ, ਕਿਉਂਕਿ ਸਾਡਾ ਇੱਕ ਡੈਮੋਕ੍ਰੈਟਿਕ ਸਿਸਟਮ ਹੈ।
ਕਦੋਂ ਤੱਕ ਲਿਸਟ ਆ ਜਾਏਗੀ?
ਹਲੇ ਸਾਡਾ ਕੰਸਲਟੇਸ਼ਨ ਚੱਲ ਰਹੀ ਹੈ, ਕੰਸਲਟੇਸ਼ਨ ਦੇ ਬਾਅਦ ਅਸੀਂ ਦੱਸ ਦਾਂਗੇ।
ਤੁਸੀਂ ਇਲੈਕਸ਼ਨ ਨਹੀਂ ਲੜ ਰਹੇ? ਤੁਸੀਂ ਇਲੈਕਸ਼ਨ ਨਹੀਂ ਲੜ ਰਹੇ?
ਮੈਂ ਨਹੀਂ ਲੜ ਰਿਹਾ। ਮੇਰਾ ਅੱਜ ਜਿਹੜੀ ਮੀਟਿੰਗ ਹੋਈ ਹੈ, ਦੇਖੋ, ਸਾਡੀ ਪਾਰਟੀ 'ਚ ਅਸੀਂ ਹਰ ਆਪਣੇ ਮੇਨ ਵਰਕਰ ਨੂੰ ਪੁੱਛਦੇ ਹੁੰਦੇ ਹਾਂ, ਤੁਹਾਡੀ ਕੀ ਰਾਏ ਹੈ, ਤੁਹਾਡੇ ਪਾਰਲੀਮੈਂਟ 'ਚ ਕਿਹੜਾ ਕੈਂਡੀਡੇਟ ਹੋਣਾ ਚਾਹੀਦਾ ਹੈ। ਸੋ ਮੈਂ 6 ਪਾਰਲੀਮੈਂਟ ਹਲਕਿਆਂ ਦੀਆਂ ਮੀਟਿੰਗ ਕੀਤੀਆਂ, ਜਿੱਥੇ ਸਾਡੇ ਹਲਕਾ incharge, SGPC member, district president, important ਬੰਦੇ ਬੁਲਾਏ ਗਏ ਸੀ। ਇੰਡੀਵਿਜੂਅਲੀ ਉਹਨਾਂ ਨੂੰ ਮੈਂ ਮਿਲ ਕੇ, ਸਵੇਰੇ ਤੁਸੀਂ ਦੇਖਿਆ 11 ਵਜੇ ਤੋਂ ਮੈਂ ਇੱਥੇ ਬੈਠਾ, ਮਿਲ ਕੇ ਮੈਂ ਸਾਰਿਆਂ ਦੇ ਵਿਊਜ਼ ਲੈ ਲਏ, ਇੰਡੀਵਿਜੂਅਲੀ ਵਿਊ ਲਿੱਤੇ ਹੈ, ਕੰਬਾਈਨ ਕਰਕੇ, ਕਿਉਂਕਿ ਸਾਡਾ ਇੱਕ ਡੈਮੋਕ੍ਰੈਟਿਕ ਸਿਸਟਮ ਹੈ।
ਕਦੋਂ ਤੱਕ ਲਿਸਟ ਆ ਜਾਏਗੀ?
ਹਲੇ ਸਾਡਾ ਕੰਸਲਟੇਸ਼ਨ ਚੱਲ ਰਹੀ ਹੈ, ਕੰਸਲਟੇਸ਼ਨ ਦੇ ਬਾਅਦ ਅਸੀਂ ਦੱਸ ਦਾਂਗੇ।
ਤੁਸੀਂ ਇਲੈਕਸ਼ਨ ਨਹੀਂ ਲੜ ਰਹੇ? ਤੁਸੀਂ ਇਲੈਕਸ਼ਨ ਨਹੀਂ ਲੜ ਰਹੇ?
ਮੈਂ ਨਹੀਂ ਲੜ ਰਿਹਾ। ਮੇਰਾ ਅੱਜ ਜਿਹੜੀ ਮੀਟਿੰਗ ਹੋਈ ਹੈ, ਦੇਖੋ, ਸਾਡੀ ਪਾਰਟੀ 'ਚ ਅਸੀਂ ਹਰ ਆਪਣੇ ਮੇਨ ਵਰਕਰ ਨੂੰ ਪੁੱਛਦੇ ਹੁੰਦੇ ਹਾਂ, ਤੁਹਾਡੀ ਕੀ ਰਾਏ ਹੈ, ਤੁਹਾਡੇ ਪਾਰਲੀਮੈਂਟ 'ਚ ਕਿਹੜਾ ਕੈਂਡੀਡੇਟ ਹੋਣਾ ਚਾਹੀਦਾ ਹੈ। ਸੋ ਮੈਂ 6 ਪਾਰਲੀਮੈਂਟ ਹਲਕਿਆਂ ਦੀਆਂ ਮੀਟਿੰਗ ਕੀਤੀਆਂ, ਜਿੱਥੇ ਸਾਡੇ ਹਲਕਾ incharge, SGPC member, district president, important ਬੰਦੇ ਬੁਲਾਏ ਗਏ ਸੀ। ਇੰਡੀਵਿਜੂਅਲੀ ਉਹਨਾਂ ਨੂੰ ਮੈਂ ਮਿਲ ਕੇ, ਸਵੇਰੇ ਤੁਸੀਂ ਦੇਖਿਆ 11 ਵਜੇ ਤੋਂ ਮੈਂ ਇੱਥੇ ਬੈਠਾ, ਮਿਲ ਕੇ ਮੈਂ ਸਾਰਿਆਂ ਦੇ ਵਿਊਜ਼ ਲੈ ਲਏ, ਇੰਡੀਵਿਜੂਅਲੀ ਵਿਊ ਲਿੱਤੇ ਹੈ, ਕੰਬਾਈਨ ਕਰਕੇ, ਕਿਉਂਕਿ ਸਾਡਾ ਇੱਕ ਡੈਮੋਕ੍ਰੈਟਿਕ ਸਿਸਟਮ ਹੈ।
ਕਦੋਂ ਤੱਕ ਲਿਸਟ ਆ ਜਾਏਗੀ?
ਹਲੇ ਸਾਡਾ ਕੰਸਲਟੇਸ਼ਨ ਚੱਲ ਰਹੀ ਹੈ, ਕੰਸਲਟੇਸ਼ਨ ਦੇ ਬਾਅਦ ਅਸੀਂ ਦੱਸ ਦਾਂਗੇ।
ਤੁਸੀਂ ਇਲੈਕਸ਼ਨ ਨਹੀਂ ਲੜ ਰਹੇ? ਤੁਸੀਂ ਇਲੈਕਸ਼ਨ ਨਹੀਂ ਲੜ ਰਹੇ?
ਮੈਂ ਨਹੀਂ ਲੜ ਰਿਹਾ। ਮੇਰਾ ਅੱਜ ਜਿਹੜੀ ਮੀਟਿੰਗ ਹੋਈ ਹੈ, ਦੇਖੋ, ਸਾਡੀ ਪਾਰਟੀ 'ਚ ਅਸੀਂ ਹਰ ਆਪਣੇ ਮੇਨ ਵਰਕਰ ਨੂੰ ਪੁੱਛਦੇ ਹੁੰਦੇ ਹਾਂ, ਤੁਹਾਡੀ ਕੀ ਰਾਏ ਹੈ, ਤੁਹਾਡੇ ਪਾਰਲੀਮੈਂਟ 'ਚ ਕਿਹੜਾ ਕੈਂਡੀਡੇਟ ਹੋਣਾ ਚਾਹੀਦਾ ਹੈ। ਸੋ ਮੈਂ 6 ਪਾਰਲੀਮੈਂਟ ਹਲਕਿਆਂ ਦੀਆਂ ਮੀਟਿੰਗ ਕੀਤੀਆਂ, ਜਿੱਥੇ ਸਾਡੇ ਹਲਕਾ incharge, SGPC member, district president, important ਬੰਦੇ ਬੁਲਾਏ ਗਏ ਸੀ। ਇੰਡੀਵਿਜੂਅਲੀ ਉਹਨਾਂ ਨੂੰ ਮੈਂ ਮਿਲ ਕੇ, ਸਵੇਰੇ ਤੁਸੀਂ ਦੇਖਿਆ 11 ਵਜੇ ਤੋਂ ਮੈਂ ਇੱਥੇ ਬੈਠਾ, ਮਿਲ ਕੇ ਮੈਂ ਸਾਰਿਆਂ ਦੇ ਵਿਊਜ਼ ਲੈ ਲਏ, ਇੰਡੀਵਿਜੂਅਲੀ ਵਿਊ ਲਿੱਤੇ ਹੈ, ਕੰਬਾਈਨ ਕਰਕੇ, ਕਿਉਂਕਿ ਸਾਡਾ ਇੱਕ ਡੈਮੋਕ੍ਰੈਟਿਕ ਸਿਸਟਮ ਹੈ।
ਕਦੋਂ ਤੱਕ ਲਿਸਟ ਆ ਜਾਏਗੀ?
ਹਲੇ ਸਾਡਾ ਕੰਸਲਟੇਸ਼ਨ ਚੱਲ ਰਹੀ ਹੈ, ਕੰਸਲਟੇਸ਼ਨ ਦੇ ਬਾਅਦ ਅਸੀਂ ਦੱਸ ਦਾਂਗੇ।
ਤੁਸੀਂ ਇਲੈਕਸ਼ਨ ਨਹੀਂ ਲੜ ਰਹੇ? ਤੁਸੀਂ ਇਲੈਕਸ਼ਨ ਨਹੀਂ ਲੜ ਰਹੇ?
ਮੈਂ ਨਹੀਂ ਲੜ ਰਿਹਾ। ਮੇਰਾ ਅੱਜ ਜਿਹੜੀ ਮੀਟਿੰਗ ਹੋਈ ਹੈ, ਦੇਖੋ, ਸਾਡੀ ਪਾਰਟੀ 'ਚ ਅਸੀਂ ਹਰ ਆਪਣੇ ਮੇਨ ਵਰਕਰ ਨੂੰ ਪੁੱਛਦੇ ਹੁੰਦੇ ਹਾਂ, ਤੁਹਾਡੀ ਕੀ ਰਾਏ ਹੈ, ਤੁਹਾਡੇ ਪਾਰਲੀਮੈਂਟ 'ਚ ਕਿਹੜਾ ਕੈਂਡੀਡੇਟ ਹੋਣਾ ਚਾਹੀਦਾ ਹੈ। ਸੋ ਮੈਂ 6 ਪਾਰਲੀਮੈਂਟ ਹਲਕਿਆਂ ਦੀਆਂ ਮੀਟਿੰਗ ਕੀਤੀਆਂ, ਜਿੱਥੇ ਸਾਡੇ ਹਲਕਾ incharge, SGPC member, district president, important ਬੰਦੇ ਬੁਲਾਏ ਗਏ ਸੀ। ਇੰਡੀਵਿਜੂਅਲੀ ਉਹਨਾਂ ਨੂੰ ਮੈਂ ਮਿਲ ਕੇ, ਸਵੇਰੇ ਤੁਸੀਂ ਦੇਖਿਆ 11 ਵਜੇ ਤੋਂ ਮੈਂ ਇੱਥੇ ਬੈਠਾ, ਮਿਲ ਕੇ ਮੈਂ ਸਾਰਿਆਂ ਦੇ ਵਿਊਜ਼ ਲੈ ਲਏ, ਇੰਡੀਵਿਜੂਅਲੀ ਵਿਊ ਲਿੱਤੇ ਹੈ, ਕੰਬਾਈਨ ਕਰਕੇ, ਕਿਉਂਕਿ ਸਾਡਾ ਇੱਕ ਡੈਮੋਕ੍ਰੈਟਿਕ ਸਿਸਟਮ ਹੈ।
ਕਦੋਂ ਤੱਕ ਲਿਸਟ ਆ ਜਾਏਗੀ?
ਹਲੇ ਸਾਡਾ ਕੰਸਲਟੇਸ਼ਨ ਚੱਲ ਰਹੀ ਹੈ, ਕੰਸਲਟੇਸ਼ਨ ਦੇ ਬਾਅਦ ਅਸੀਂ ਦੱਸ ਦਾਂਗੇ।
ਤੁਸੀਂ ਇਲੈਕਸ਼ਨ ਨਹੀਂ ਲੜ ਰਹੇ? ਤੁਸੀਂ ਇਲੈਕਸ਼ਨ ਨਹੀਂ ਲੜ ਰਹੇ?
ਮੈਂ ਨਹੀਂ ਲੜ ਰਿਹਾ।